ਹਾਂਜੀ, ਕਿੱਦਾਂ ਜੀ ਸਾਰੇ? ਕਿੱਦਾਂ ਜੀ? ਉਮੀਦ ਆ ਸਾਰੇ ਵਧੀਆ ਹੋਵੋਗੇ ਜੀ। ਅੱਜ ਹੈਗੀ ਹੈ ਜੀ 31 ਜਨਵਰੀ। ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ! ਅੱਜ ਹੈਗਾ ਜੀ ਰੋਕਾ। ਕਿੰਦਾ ਰੋਕਾ ਹੈਗਾ? ਰੋਕਾ ਕਿੰਦਾ ਹੈ? ਅੱਜ ਹੈਗਾ ਜੀ ਮਾਮੂ ਦਾ ਰੋਕਾ, ਨਿਤਕਸ਼ ਦੇ ਮਾਮੂ ਦਾ ਰੋਕਾ। ਨਵੀਂ ਮਾਮੀ ਆ ਰਹੀ ਹੈ ਤੇ ਅੱਜ ਹੈਗਾ ਜੀ ਰੋਕਾ। ਅੱਜ ਸ਼ਾਮ ਨੂੰ ਅਸੀਂ ਜਾਣਾ ਜੀ। ਹਾਂ, ਰੋਕੇ ਦੀ ਖੁਸ਼ੀ ਦੇ ਵਿੱਚ ਖਾਧੀ ਆਪਾਂ ਚੋਕਲੇਟ ਤੇ ਭਾਜੀ ਮੈਨੂੰ ਦੇ ਰਹੇ ਆ। ਹੈਂਡ ਸਾਫ਼ ਕਰ, ਗੰਦੇ ਆਈ ਆ। ਤੇ ਹੁਣ ਆਪਾਂ ਜਾ ਰਹੇ ਆ ਜੀ, ਕੱਪੜੇ ਕੁਪੜੇ ਦੇ ਖਰੀਦ ਲਏ ਆਪਾਂ। ਨਿਤਕਸ਼ ਰਾਤ ਨੂੰ ਕੀ ਪਾ ਰਿਹਾ ਬਈ? ਰਾਤ ਨੂੰ ਨਿਤਕਸ਼ ਪਾ ਕੁੜਤਾ ਪਜਾਮਾ। ਆ ਝੂਠ ਬੋਲਦਾ ਜੀ ਇਹ ਸਾਰਿਆਂ ਨੂੰ। ਇਹ ਕੋਈ ਕੁੜਤਾ ਪਜਾਮਾ ਨਹੀਂ ਪਾ ਰਿਹਾ, ਇਹ ਰਾਤ ਨੂੰ ਪਾ ਰਿਹਾ ਜੀ ਕੋਟ ਪੈਂਟ ਬਲੈਕ ਕਲਰ ਦਾ। ਤੇ ਆਪਾਂ ਪਾ ਰਹੇ ਹਾਂ ਜੀ ਬਲੈਕ ਕਲਰ ਦੀ ਡਰੈਸ ਹੋਣੀ ਸਾਡੀ ਵੀ, ਤੇ ਉੱਪਰ ਲੌਂਗ ਕੋਟ ਦੇ ਨਾਲ ਆਪਾਂ ਵੀ ਰੈਡੀ ਹੋਵਾਂਗੇ। ਤੇ ਮੰਮਾ ਪਾ ਰਹੇ ਆ, ਡਰੈਸ ਪਾ ਰਹੇ ਆ, ਕਲਰ ਨਹੀਂ ਪਤਾ ਮੰਮਾ ਦਾ, ਦੇਖੀ ਨਹੀਂ ਆਪਾਂ ਡਰੈਸ ਨਾ, ਤਾਂ ਰਾਤ ਨੂੰ ਦੱਸਾਂਗੇ ਮੰਮਾ ਦੀ ਡਰੈਸ ਡਿਸਕਲੋਜ਼ ਕਰਾਂਗੇ ਤੁਹਾਨੂੰ ਸਾਰਿਆਂ ਨੂੰ। ਚਲੋ ਜੀ, ਮਿਲਦੇ ਆਂ ਥੋੜੀ ਦੇਰ ਚ। ਆਪਾਂ ਜਾ ਰਹੇ ਹਾਂ ਜੀ ਨਿਤਕਸ਼ ਦੀ ਕਟਿੰਗ ਕਰਾਉਣ। ਮੈਂ ਕਰਾ ਲਈ, ਦੱਸੋ ਮੇਰਾ ਕੱਟ ਕਿੱਦਾਂ ਦਾ ਲੱਗ ਰਿਹਾ? ਨਿਤਕਸ਼ ਦੇ ਵੀ ਇਦਾਂ ਦਾ ਕੱਟ ਪਵਾਉਣਾ ਆਪਾਂ, ਘੈਂਟ ਸਿਰਾ ਬੰਬ ਅੱਤ। ਚਲੋ ਜੀ, ਮਿਲਦੇ ਆ, ਵੇਟ ਕਰੋ। ਗੰਜਾ ਨਹੀਂ ਕਰਾਣਾ ਆਪਾਂ, ਪੁੱਤ ਨੂੰ ਕਰਾਣਾ ਹੈ, ਕੱਟ ਪਵਾਉਣਾ ਇੱਕ ਘੈਂਟ ਜਿਹਾ ਕੱਟ ਪਵਾਵਾਂਗੇ ਪੁੱਤ ਦੇ। ਤੇ ਵਿੱਚ ਆਪਾਂ ਨੂੰ ਕੋਲ ਆ ਰਹੀ ਹੈ, ਆਪਾਂ ਨਹੀਂ ਚੱਕੀ ਕਿਉਂਕਿ ਆਪਾਂ ਬਣਾ ਰਹੇ ਵਲੋਗ। ਹੋਰ ਵੀ ਪੁੱਛ ਲੈ ਸਾਰਿਆਂ ਨੂੰ, ਦੱਸ ਦੇ, ਸੌਂਗ ਸੁਣਾ ਦੇ ਫਿਰ ਮਾਮੀ ਵਾਲਾ ਕਿਹੜਾ ਕਹਿੰਦਾ ਸੀ। ਮਾਮੀ ਦਾ ਨਾਮ ਹੈਗਾ ਜੀ ਪ੍ਰਿਯੰਕਾ। निताक्ष सॉन्ग सुनाता है प्रियंका मामी के ऊपर। कौन सा सॉन्ग?
ਜੱਟ ਟਿੰਕਾ, ਜੱਟ ਟਿੰਕਾ, ਆਏ ਆਏ ਨੀ ਪ੍ਰਿਯੰਕਾ।
ਜੱਟ ਟਿਨਕਾ, ਜੱਟ ਟਿਨਕਾ, ਹਾਏ ਹਾਏ ਨੀ ਪ੍ਰਿਯੰਕਾ। ਆਹੋ ਆਹੋ ਆਹੋ, ਕੱਟ ਪੈ ਚੁੱਕੇ ਨੇ ਜੀ, ਚੈੱਕ ਕਰੋ, ਕੱਟ ਪਾਤੇ ਆਪਾਂ। ਹਾਂਜੀ, ਕਰਾ ਲਈ ਕਟਿੰਗ? ਹੈਂ, ਕਰਾ ਲਈ? ਮਜ਼ਾ ਆ ਗਿਆ ਕਟਿੰਗ ਕਰਾ ਕੇ? ਠੀਕ ਹੈ ਕਟਿੰਗ, ਦੇਖ ਲਈ? ਚਲੋ ਫਿਰ। ਲੋ ਜੀ, ਆਪਾਂ ਆ ਚੁੱਕੇ ਹਾਂ ਜੀ ਕਟਿੰਗ ਕਰਾ ਕੇ। ਮੰਮਾ ਆ ਚੁੱਕੇ ਨੇ ਰੈਡੀ ਹੋ ਕੇ। ਕਿਆ ਬਾਤਾਂ ਨੇ, ਕਿਆ ਛਾਤਾਂ ਨੇ, ਕਿਆ ਬਾਤ ਹੈ! ਡਰੈਸ ਤਾਂ ਦਿਖਾ ਦਿਓ, ਖੜੀ ਹੋ ਮੈਡਮ। ਓਹੋ ਹੋ, ਕਿਆ ਬਾਤ ਹੈ ਜੀ, ਚਾਚੀ ਗਏ ਹੋਏ ਨੇ ਰੈਡੀ ਹੋਣ। ਹੁਣ ਜਾ ਰਹੇ ਆ ਮੰਮਾ ਵੀ ਰੈਡੀ ਹੋਣ। ਪਾਰਲਰ ਛੱਡਣ ਚੱਲੇ ਆ ਆਪਾਂ। ਮੈਡਮ ਜੀ ਆ ਗਏ, ਜਾਓ ਮੈਡਮ ਜੀ, ਫੋਨ ਚੁੱਕੋ ਆਪਣਾ। ਕਿਆ ਬਾਤ ਹੈ, ਸਪੈਸ਼ਲ ਰੋਕ ਕੇ ਹੇਅਰ ਸਟਾਈਲ ਦਿਖਾਇਆ ਪਿੱਛੇ। ਕਿਆ ਬਾਤ ਹੈ, ਓਹ ਕਿਆ ਬਾਤ ਹੈ। ਲੋ ਜੀ, ਚਾਚੂ ਵੀ ਹੋ ਗਏ ਰੈਡੀ ਤੇ ਆ ਗਏ ਨੰਗੂ ਬੰਗੂ ਜੀ। ਅਸੀਂ ਚੱਲੇ ਆਂ, ਅਸੀਂ ਦੋਨੋਂ ਚੱਲੇ ਆ ਨਹਾਈ ਕਰਨ। ਲੋ ਜੀ, ਹੁਣ ਆਪਾਂ ਆਏ ਹੋਏ ਆ ਚਾਚੀ ਨੂੰ ਲੈਣ ਤੇ ਦਾਦੀ ਨੂੰ ਛੱਡਣ ਪਾਰਲਰ। ਦਾਦੀ ਨੂੰ ਆਪਾਂ ਛੱਡਤਾ ਪਾਰਲਰ ਤੇ ਹੁਣ ਆਪਾਂ ਆਏ ਹੋਏ ਆ ਚਾਚੀ ਨੂੰ ਲੈਣ ਪਾਰਲਰ ਤੋਂ। ਬਟ ਚਾਚੀ ਕਹਿ ਰਹੇ ਮੈਂ 2 ਮਿੰਟ ਚ ਆ ਗਈ ਤੇ ਸਾਨੂੰ ਹੋ ਗਿਆ ਜੀ ਅੱਧਾ ਘੰਟਾ ਵੇਟ ਕਰਦੇ ਨੂੰ, 2-2 ਮਿੰਟ ਕਹਿ ਕੇ। ਪਤਾ ਨਹੀਂ ਚਾਚੀ ਨੇ ਕਦੋਂ ਆਉਣਾ। ਬੁਲਾ ਯਾਰ ਚਾਚੀ ਨੂੰ।
ਆਹ ਦੇਖੋ ਜੀ, ਪੱਥਰ ਲੈ ਲਿਆ ਸੀ।
ਅੱਛਾ ਜੀ, ਹੁਣ ਕੀ ਕਰਨਾ ਪੱਥਰ ਨੂੰ?
ਜੀ ਤੇ ਲੱਗੇ ਗੱਡੀ 'ਚ।
ਨਹੀਂ ਭਰਾਵਾ, ਗੱਡੀ ਟੁੱਟ ਜਾਣੀ ਏ।
ਨਹੀਂ ਟੁੱਟਦੀ।
ਉਹ ਚਾਚੀ ਆ ਗਈ, ਯਸ਼ਿਕਾ ਚਾਚੀ ਆ ਗਈ। ਓਏ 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 ਓਏ, ਨਾ ਨਾ, ਮਾਰਨਾ ਨਹੀਂ ਪੁੱਤ।
ਆਹ ਦੇਖੀ।
ਨਾ ਪੁੱਤ। ਚਲੋ ਜੀ, ਯਸ਼ਿਕਾ ਚਾਚੀ ਜੀ ਆ ਗਏ ਨੇ ਰੈਡੀ ਹੋ ਕੇ।
ਆਹ ਦੇਖੋ ਜੀ।
ਚਲੋ ਚਲੀਏ। ਨਾ, ਕਾਰ ਟੁੱਟ ਜਾਣੀ ਭਰਾਵਾ। ਹਾਂਜੀ, ਇੱਥੇ ਬੈਠੋ। ਓਹੋ ਓਹ, ਕਿਆ ਬਾਤਾਂ ਹੈ, ਕਿਆ ਬਾਤਾਂ ਹੈ। ਰਵੀ ਨਹੀਂ ਰਵੀ।
ਬਾਰਿਸ਼ ਆ ਗਈ ਹੁਣ।
ਓਏ ਹੋਏ ਹੋਏ, ਘੈਂਟ ਲੱਗ ਰਿਹਾ ਚਾਚੀ। ਚਾਚੀ ਘੈਂਟ ਲੱਗ ਰਿਹਾ ਫਿਰ।
ਪਾਰਲਰ ਤੋਂ ਘੈਂਟ ਬਣ ਗਈ।
ਚਾਚੀ ਨੇ ਲੇਟ ਕਰਾ ਛੱਡਿਆ ਨਾ।
अभी तो दादी ने करवाना लेट है ना, तो दादी रहते हैं।
ਕਿੱਥੋਂ ਆਈ ਹੈ ਚਾਚੀ?
ਪਾਰਲਰ।
ਘੈਂਟ ਬਣ ਗਏ ਆ। ਹੈਂ? ਐਂਡ ਸੀਰਾ ਬੰਬ। ਚਲੋ ਠੀਕ ਹੈ ਜੀ। ਘੈਂਟ ਫਿਰ ਰੈਡੀ ਹੋ? ਮੰਮਾ ਰੈਡੀ ਹੋ?
ਰੈਡੀ।
NITAKSH ready? ਸਾਰੇ ਰੈਡੀ?
ਹਾਂਜੀ ਹਾਂਜੀ।
ਚਲੋ ਜੀ, ਚਲਦੇ ਆ ਫਿਰ। ਚਲੋ ਫਿਰ। ਮੈਂ ਵੀ ਰੈਡੀ ਆ, ਮੈਂ ਵੀ ਦਿਖਾਦਾ ਆਪਣੇ ਆਪ ਨੂੰ। ਮਾਮਾ ਦਿਖਾਈਓ ਮੈਨੂੰ। ਹਾਂ, ਮੈਨੂੰ ਵੀ ਦਿਖਾ ਦਿਓ ਯਾਰ। ਜ਼ਿੰਦਗੀ 'ਚ ਪਹਿਲੀ ਵਾਰੀ ਲੌਂਗ ਕੋਟ ਪਾਇਆ। ਵੀਡੀਓ ਦੇ ਵਿੱਚ ਕੱਢ ਦਿੰਦੇ ਹੁੰਦੇ ਸੀ।
ਵੀਡੀਓ 'ਚ ਨਹੀਂ ਕੱਢ ਦਿੰਦੇ, ਲੌਂਗ ਕੋਟ ਹੀ ਕੱਢ ਦਿੰਦੇ ਸੀਗੇ ਪਹਿਲਾਂ।
ਘੈਂਟ ਹੈ ਬ੍ਰੋ, ਘੈਂਟ ਆ। ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਗ੍ਰੈਂਡ ਸਿਲਵਰ ਸਪੂਨ ਰੈਸਟੋਰੈਂਟ, ਜਿੱਥੇ ਆਪਣਾ ਅੱਜ ਹੈਗਾ ਜੀ ਰੋਕਾ ਮਾਮੂ ਦਾ। ਲੋ ਜੀ, ਆਪਾਂ ਵੀ ਪਹੁੰਚ ਗਏ ਹਾਂ ਜੀ। ਉਹ ਖੜੇ ਮਾਮੂ, ਆਓ ਗੱਲਬਾਤ ਕਰਦੇ ਹਾਂ। ਹਾਂਜੀ, ਮਾਮੂ ਦਾ ਵਿਆਹ, ਗੋਡੇ ਗੋਡੇ ਚਾਅ, ਤਿਆਰੀ ਆ ਵੀ ਨਵੇਂ ਤੋਂ ਰਸਤਾ ਨਹੀਂ ਪੱਕਾ।
ਆ ਗਿਆ।
ਲੋ ਜੀ, ਲੋ ਜੀ, ਆ ਚੁੱਕੇ ਨੇ ਮੰਮਾ ਪਾਪਾ। ਲੋ ਜੀ, ਫੋਟੋ ਸੈਸ਼ਨ ਸ਼ੁਰੂ ਹੋ ਚੁੱਕਾ ਜੀ। ਅਹਾਂ ਫੋਟੋ ਖਿਚਵਾਉਂਦੇ ਹੋਏ ਜੀ। ਲੋ ਜੀ, ਸਾਡੀ ਆ ਗਈ ਮਾਸੀ, ਸਾਡੀ ਆ ਗਈ ਮਾਸੀ ਤੇ ਆ ਗਏ ਮਾਸੜ ਜੀ। ਮੇਲ ਮਿਲਾਪ ਹੁੰਦਾ ਆ। ਓਹੋ, ਸੱਚੀ ਯਕੀਨ ਨਹੀਂ ਹੋ ਰਿਹਾ।
ਮੈਂ ਪਾਰੀ ਕਰਨੀ।
ਓਹੋ, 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 ਓਹੋ।
ਓਏ ਹੋਏ। ਓਹ, ਉਹ ਆ ਦੇਖ, ਵੀਡੀਓ ਬਣਾਉਂਦੇ ਤੇਰੀ।
ਲਓ ਜੀ, ਕਹਿੰਦੇ ਨੇ ਮੁੰਡੇ ਦੀ ਭੂਆ ਆ ਚੁੱਕੇ ਨੇ, ਮੁੰਡੇ ਦੀ ਭੂਆ, ਕਿਆ ਬਾਤਾਂ ਨੇ, ਮੁੰਡੇ ਦੀ ਭੂਆ ਆ ਗਏ ਨੇ ਜੀ। ਭਾਬੀ ਜੀ ਵੀ ਆ ਚੁੱਕੇ ਨੇ, ਕਾਇਰਾ, ਬੱਚੇ ਸਾਰੇ ਆ ਚੁੱਕੇ ਨੇ ਜੀ।
ਬਸ ਵਧੀਆ।
ਵੀ ਵਿਆਹ ਵਾਲਾ ਮੁੰਡਾ ਦੂਜਾ। ਕੰਗ੍ਰੈਚੁਲੇਸ਼ਨ ਬ੍ਰੋ। ਇਹਦਾ ਪਹਿਲਾਂ ਹੋ ਗਿਆ, ਉਹਦਾ ਬਾਅਦ ਚ ਹੋਇਆ ਪੱਕਾ। ਪਰ ਉਹ ਪਹਿਲਾਂ ਟੰਗਿਆ ਜਾਣਾ, ਤੂੰ ਬਾਅਦ ਚੋਂ ਟੰਗਿਆ ਜਾਣਾ। ਮੰਗੇ ਗਏ ਤੇ ਟੰਗੇ ਗਏ।
ਜੀਜੂ ਕਿੱਥੇ?
ਆ ਰਿਹਾ। ਤੇ ਚਲੋ ਜੀ, ਕਰੋ ਐਂਟਰੀ।
ਆਓ, ਅੱਗੇ ਆਓ।
ਲਓ ਜੀ, ਐਂਟਰੀ ਕਰ ਲਈ ਆਪਾਂ ਜੀ। ਕੁੜੀ ਦੇ ਮੰਮਾ ਪਾਪਾ ਆ ਗਏ ਨੇ ਜੀ। ਲਓ ਜੀ, ਮੇਲ ਮਿਲਾਪ ਹੁੰਦਾ ਆ ਕੁੜੀ ਵਾਲਿਆਂ ਨਾਲ ਸਾਰਿਆਂ ਦਾ, ਆਸ਼ੀਰਵਾਦ ਲੈਂਦੇ ਹੋਏ ਸਾਰੇ ਆਪਾਂ। ਇਹਨੂੰ ਫੜ ਲਓ ਪਹਿਲਾਂ।
ਬੰਦੇ ਗਏ ਮੈਂ ਜਨਾਨੀ।
ਨਹੀਂ, ਤੇਰੀ ਗਿਣਤੀ ਨੂੰ ਅੱਜ ਕੀ ਹੋਇਆ?
ਖੁਸ਼ੀ ਚ ਆ।
ਜੱਟ ਟਿੰਕਾ।
ਕਿਆ ਬਾਤ ਹੈ। ਫੁੱਲ ਤਿਆਰੀ ਚ ਆਇਆ, ਬੁੱਕੇ ਬੁੱਕੇ ਲੈ ਕੇ।
ਲਓ ਜੀ, ਲਓ, ਬੁੱਕੇ ਲਓ।
ਇਹ ਸਾਨੂੰ ਦੇਣ ਦੀ ਥੋੜ੍ਹੀ ਹੈ। ਮੈਂ ਵਲੌਗ ਬਣਾ ਰਿਹਾ।
ਵਲੌਗ ਬਣਾ ਰਹੇ?
ਹਾਂ।
ਠੀਕ।
ਕੈਮੋ, ਤਿਆਰੀਆਂ ਫੁੱਲ। ਅੱਜ ਗਾਣਾ ਗਾ ਦੀਂ, ਜੱਟ ਟਿੰਕਾ। ਲੈ, ਪ੍ਰਿਅੰਕਾ, ਪ੍ਰਿਅੰਕਾ ਕਰਾ ਦੇਣੀ ਆਪਾਂ ਅੱਜ। ਲਓ ਜੀ, ਐਂਟਰੀ ਹੋ ਚੁੱਕੀ ਹੈ ਸਾਡੀ ਤੇ ਹੁਣ ਆਪਾਂ ਕੁਝ ਖਾ ਪੀ ਲਈਏ। ਸਨੈਕਸ ਵਗੈਰਾ ਅਸੀਂ ਖਾਣ ਲੱਗੇ ਹਾਂ ਜੀ। ਸਨੈਕਸ ਵਗੈਰਾ ਖਾ ਕੇ ਫਿਰ ਫ੍ਰੀ ਹੋ ਕੇ ਤੁਹਾਨੂੰ ਵਲੌਗ ਦਿਖਾਉਂਦੇ ਹਾਂ ਅੱਗੇ। ਲਓ ਜੀ, ਕਪਲ ਐਂਟਰੀ ਕਰਨ ਲੱਗੇ ਹਾਂ ਆਪਾਂ ਜੀ। ਲਓ ਜੀ, ਚਲੋ ਚਲੀਏ ਅੰਦਰ ਮਾਮੀ ਨੂੰ ਲੈ ਕੇ, ਮਾਮੂ ਸੰਗ ਮਾਮੀ। ਚਲੋ ਜੀ, ਆਓ ਜੀ ਆਓ। ਲਓ ਜੀ, ਐਂਟਰੀ ਹੋ ਰਹੀ ਹੈ ਕੁੜੀ ਮੁੰਡੇ ਦੀ, ਮਾਮੂ ਤੇ ਮਾਮੀ ਦੀ। ਗੋਰੀ ਸੰਗ ਪ੍ਰਿਅੰਕਾ ਦੀ ਐਂਟਰੀ ਹੋ ਚੁੱਕੀ ਹੈ ਜੀ। ਸਟੇਜ ਤੇ ਆਪਾਂ ਪਹੁੰਚ ਚੁੱਕੇ ਹਾਂ। ਲੋ ਜੀ, ਬੁਕੇ ਪ੍ਰਪੋਜ਼ ਕੀਤਾ ਜਾ ਰਿਹਾ ਜੀ ਗੋਰੀ ਵੱਲੋਂ। ਲੋ ਜੀ, ਫੋਟੋ ਸ਼ੂਟ ਸ਼ੁਰੂ ਹੋ ਚੁੱਕਾ ਜੀ, ਫੋਟੋ ਸ਼ੂਟ। ਲੋ ਜੀ, ਸਾਰੇ ਹੁਣ ਆ ਰਹੇ ਨੇ ਫੋਟੋਆਂ ਖਿਚਵਾਉਣ ਆਪਣੀਆਂ ਆਪਣੀਆਂ। ਨੋਟ ਵਾਰੇ ਜਾ ਰਹੇ ਨੇ ਭੈਣਾਂ ਵੱਲੋਂ।
ਲਓ ਜੀ, ਸ਼ਗਨ ਦੀ ਰਸਮ ਸ਼ੁਰੂ ਹੋ ਚੁੱਕੀ ਹੈ ਜੀ। ਮਾਮੀ ਦੇ ਘਰ ਵਾਲਿਆਂ ਨੇ ਪਹਿਲਾਂ ਸ਼ਗਨ ਪਾਇਆ ਜੀ। ਲਓ ਜੀ, ਫਿਰ ਸ਼ਗਨ ਦੀ ਵਾਰੀ ਆਈ ਮੁੰਡਿਆਂ ਦੀ। ਮੁੰਡੇ ਪਾ ਰਹੇ ਨੇ ਸ਼ਗਨ ਮੁੰਡਿਆਂ ਲਈ। ਦਾਦਾ ਦਾਦੀ ਜੀ ਸ਼ਗਨ ਪਾ ਰਹੇ ਨੇ, ਲੱਡੂ ਖਵਾ ਰਹੇ ਨੇ ਮੁੰਡੇ ਨੂੰ ਤੇ ਕੁੜੀ ਨੂੰ, ਗੋਰੀ ਸੰਗ ਪ੍ਰਿਅੰਕਾ ਨੂੰ। ਫਿਰ ਆਪਾਂ ਦਿੱਤਾ ਸੀ, ਆਸ਼ੀਰਵਾਦ ਦਿੱਤਾ ਜੀ ਦਾਦਾ ਦਾਦੀ ਜੀ ਨੇ ਇਹਨਾਂ ਨੂੰ। ਲਓ ਜੀ, ਆ ਗਈ ਸਾਡੀ ਵਾਰੀ, ਮਤਲਬ ਜੀ ਆ ਗਿਆ ਜੀ ਮੈਂ। ਆਪਾਂ ਖਵਾਉਣਾ ਲੱਡੂ ਪੂਰਾ ਗੋਰੀ ਨੂੰ। ਲੈ ਚੱਕ ਬਈ ਗੋਰੀ, ਖਾ ਲੱਡੂ ਆਪਣੇ ਵਿਆਹ ਦਾ, ਰੋਕੇ ਦਾ, ਚੱਕ। ਜਿਹੜਾ ਲੱਡੂ ਖਾਵੇ ਉਹ ਵੀ ਪਛਤਾਵੇ, ਜਿਹੜਾ ਨਾ ਖਾਵੇ ਉਹ ਵੀ ਪਛਤਾਵੇ। ਫਿਰ ਆਪਾਂ ਖਵਾਇਆ ਜੀ ਮਾਮੀ ਨੂੰ ਥੋੜ੍ਹਾ ਜਿਹਾ ਲੱਡੂ। ਪਹਿਲਾਂ ਪੂਰਾ ਖਵਾਉਣ ਲੱਗਾ ਸੀ ਮੈਂ, ਪਰ ਮਾਮੀ ਕਹਿੰਦੇ ਮੈਂ ਨਹੀਂ ਖਾਣਾ। ਫਿਰ ਆਪਾਂ ਥੋੜ੍ਹਾ ਜਿਹਾ ਖਵਾਤਾ ਮਾਮੀ ਨੂੰ ਵੀ, ਸ਼ਗਨ ਕਰਾਤਾ, ਲੱਡੂ ਖਵਾਤਾ ਵਿਆਹ ਦਾ। ਲਓ ਜੀ, ਚੱਕੋ ਜੀ। ਫਿਰ ਆ ਗਏ ਜੀ ਮਾਮੂ, ਆਪਣੀ ਜਾਨ, ਮਾਮੂ ਜਾਨ। ਇਹਨਾਂ ਨੇ ਮੈਨੂੰ ਵੀ ਬੜੇ ਲੱਡੂ ਖਵਾਏ ਸੀ, ਮੈਂ ਵੀ ਕਿਹਾ ਫਿਰ ਤੁਸੀਂ ਵੀ ਖਵਾਓ ਹੁਣ ਗੋਰੀ ਨੂੰ। ਮੇਰੇ ਵਿਆਹ ਤੇ ਵੀ ਇਹਨਾਂ ਨੇ ਬਹੁਤ ਲੱਡੂ ਖਵਾਏ ਸੀ। ਹਾਂ, ਨਾ ਨਾ ਨਾ, ਪੂਰਾ ਖਵਾਓ, ਪੂਰਾ ਖਵਾਓ, ਜਲਦੀ ਜਲਦੀ। ਨਾ ਨਾ ਨਾ, ਵੀਡੀਓ ਮੈਂ ਦੇਣੀ ਨਹੀਂ, ਵੀਡੀਓ ਬਣਦੀ ਪਈ ਆ ਪੂਰਾ। ਨਾ ਨਾ ਨਾ, ਮੇਰੇ ਵਿਆਹ ਤੇ ਵੀ ਖਵਾਏ ਸੀ ਕਾਕਾ ਜੀ ਤੁਸੀਂ ਦੋਨਾਂ ਨੇ ਬਹੁਤ, ਮੈਂ ਤਾਂ ਤੁਹਾਨੂੰ ਇੱਕ ਇੱਕ ਖਵਾਇਆ। ਯੈਸ, ਮੁਬਾਰਕਾਂ ਬਹੁਤ ਬਹੁਤ। ਲਓ ਜੀ, ਇੱਕ ਹੋਰ ਸਰਪ੍ਰਾਈਜ਼ ਲੈ ਕੇ ਆਇਆ ਗੋਰੀ ਪ੍ਰਿਅੰਕਾ ਦੇ ਲਈ, ਆਪਣੀ ਪ੍ਰਿਅੰਕਾ ਦੇ ਲਈ ਲੈ ਕੇ ਆਇਆ ਜੀ ਪਾਇਲਾਂ। ਕਿਆ ਬਾਤਾਂ ਜੀ, ਕਿਆ ਬਾਤਾਂ। ਲਓ ਜੀ, ਹੁਣ ਆਪਾਂ ਪਵਾ ਰਹੇ ਹਾਂ ਪਾਇਲਾਂ, ਗੋਰੀ ਪਵਾ ਰਿਹਾ ਪਾਇਲਾਂ। ਕਿਆ ਬਾਤਾਂ, ਓਏ ਹੋਏ ਓਏ ਹੋਏ, ਐਂਡ ਨਜ਼ਾਰੇ। ਲਓ ਜੀ, ਗੋਰੀ ਨੇ ਪਵਾਤੀ ਪਾਇਲਾਂ ਤੇ ਅਸੀਂ ਕਰ ਰਹੇ ਹਾਂ, ਪਾ ਰਹੇ ਹਾਂ ਭੰਗੜੇ। ਕਿਆ ਬਾਤਾਂ ਹੈ, ਓਏ ਹੋਏ, ਨੀ ਤੂੰ ਸੋਹਣੀ ਬੜੀ, ਓਏ ਨੀ ਤੂੰ ਸੋਹਣੀ ਬੜੀ। ਕਿਆ ਬਾਤਾਂ ਹੈ। ਆਪਾਂ ਕੀਤਾ ਫੁੱਲ ਡਾਂਸ, ਮੂਡ ਬਣ ਗਿਆ ਸੀ ਡਾਂਸ ਦਾ। ਫਿਰ ਆਪਾਂ ਇਸ ਤੋਂ ਬਾਅਦ ਕੀਤਾ ਡਾਂਸ। ਲਓ ਜੀ, ਫਿਰ ਆਪਾਂ ਪਾਏ ਭੰਗੜੇ ਤੇ ਪਾਪਾ ਨੇ ਲੁਟਾਏ ਪੈਸੇ, ਨਜ਼ਾਰੇ ਬੰਨ੍ਹਤੇ ਆਪਾਂ। ਉਸ ਤੋਂ ਬਾਅਦ ਆਪਾਂ ਕੀਤਾ ਜੀ ਕਪਲ ਡਾਂਸ ਇੰਜੋਏ ਦੋਨਾਂ ਦਾ। ਦੋਨਾਂ ਨੇ ਕਪਲ ਡਾਂਸ ਬਹੁਤ ਵਧੀਆ ਕੀਤਾ। ਇਹਨਾਂ ਦੀ ਮੂਵੀ ਦੇਖਣੀ ਹੋਵੇ ਕਪਲ ਡਾਂਸ ਦੀ ਤਾਂ ਇਹਨਾਂ ਨੂੰ ਇੰਸਟਾ ਤੇ ਕਰ ਲਓ ਫੋਲੋ, ਉੱਪਲ ਗੌਰਵ ਦੇ ਨਾਂ ਤੇ ਆਈਡੀ ਹੈਗੀ ਆ ਇੰਸਟਾਗ੍ਰਾਮ ਤੇ, ਉੱਥੇ ਸਾਰੀ ਵੀਡੀਓ ਪਈ ਹੋਈ ਆ ਵਿਦ ਸਾਊਂਡ, ਉੱਥੇ ਦੇਖੋ ਜਾ ਕੇ ਇਹਨਾਂ ਦਾ ਡਾਂਸ। ਚੁਗਲੀਆਂ ਤੇ ਖੁੱਲ੍ਹ ਕੇ ਹੱਸੀਆਂ ਮਾਵਾਂ ਧੀਆਂ। ਹੋ ਗਏ ਨੇ ਵਿਹਲੇ ਖਾ ਪੀ ਕੇ ਤੇ ਖਾਣਾ ਸ਼ੁਰੂ ਕਰਨ ਲੱਗੇ ਆ। ਇਹ ਕੁੜੀ ਸਭ ਤੋਂ ਜ਼ਿਆਦਾ ਖਾਂਦੀ ਹੈ, ਵਲੋਗ 'ਚ ਇਹੀ ਬਣਾ ਆਪਾਂ ਅੱਜ।
ਆਹੀ ਆਹੀ ਹੈ ਕੁੜੀ ਜਿਹਨੂੰ ਆਪਾਂ ਫੜ ਲਿਆ।
ਜੀਜੂ ਵਾਸਤੇ ਪਾ ਰਹੀ ਹੈ।
ਮੇਰੇ ਲਈ ਪਾ ਰਹੀ ਹੈ। ਮੈਂ ਦੋ ਦੋ ਨਹੀਂ ਖਾਂਦਾ ਹੁੰਦਾ, ਮੈਂ ਇੱਕ ਹੀ ਖਾਣੀ ਹੈ। ਇਹ ਹੈ ਜੀ ਗਿੰਤਾਸ਼ੂ ਬ੍ਰਦਰ ਆਪਣਾ, ਮਾਸੀ ਦਾ ਮੁੰਡਾ। ਤੇ ਆਪਾਂ ਪਾਣੀ ਬਲੌਗ 'ਚ। ਆਪਾਂ ਸਾਰਿਆਂ ਨੇ ਮਿਲ ਕੇ ਖਾਣੀ ਰੋਟੀ। ਮੈਂ ਵੀ ਪਾ ਰਿਹਾ ਆਪਣੀ ਪਲੇਟ 'ਚ। ਹਾਂਜੀ, ਆ ਗਿਆ ਗੋਰੀ ਦਾ ਵਿਆਹ।
ਆ ਗਿਆ ਜੀ, ਆ ਗਿਆ ਗੋਰੀ ਦਾ ਵਿਆਹ।
ਚੜਾਤਾ ਸੂਲੀ?
ਚੜਾਤਾ ਸੂਲੀ। ਨਹੀਂ, ਇਹ ਤਾਂ ਗੱਲ ਹੁਣ ਗਲਤ ਹੋ ਗਈ। ਸੂਲੀ ਮਤਲਬ ਕਿ ਅਸੀਂ
ਨਹੀਂ, ਮਤਲਬ ਕਿ ਆਪਣੀ ਕੈਟੇਗਰੀ 'ਚ ਆ ਗਿਆ, ਆਪਣੀ ਕੈਟੇਗਰੀ 'ਚ ਆ ਗਿਆ।
ਇਹ ਤਾਂ ਗੱਲ ਮੰਨ ਲਓ।
ਕਿੱਦਾਂ?
ਬਹੁਤ ਵਧੀਆ ਜੀ, ਕੌਫੀ ਪੀ ਰਹੇ ਆ, ਬਣਿਆ ਬਣਾਇਆ ਖਾਣਾ ਅੱਗੇ ਆ ਰਿਹਾ, ਖਾ ਰਹੇ ਆ ਮਜ਼ੇ ਨਾਲ।
ਗੋਰੀ ਦਾ ਵਿਆਹ
ਟੌਪ ਦਾ ਹੋਊਗਾ।
ਨਹੀਂ, ਖੁਸ਼ੀ ਪੂਰੀ?
ਬਹੁਤ।
ਹਾਂ, ਮੁੰਡਾ ਟੰਗਿਆ ਗਿਆ ਕਿਤੇ ਖੁਸ਼ੀ ਹੋਇਆ।
ਬਹੁਤ ਖੁਸ਼ੀ।
ਹਾਂ, ਟੰਗਿਆ ਗਿਆ ਮੁੰਡਾ, ਖੁਸ਼ੀ।
ਨੋ ਮੋਰ ਛੜਾ, ਨੋ ਮੋਰ ਛੜਾ।
ਹਾਂ।
ਟਾਈਮ ਤਾਂ ਸਭ ਤੇ ਹੀ ਆਣਾ। ਕਹਿੰਦੇ ਜੋ ਲੱਡੂ ਖਾਏ ਉਹ ਵੀ ਪਛਤਾਏ, ਜੋ ਨਾ ਖਾਏ ਉਹ ਵੀ ਪਛਤਾਏ। ਫਿਰ ਖਾ ਕੇ ਪਛਤਾ ਲਓ।
ਚਾਚੀ, ਨੋ ਮੋਰ ਛੜਾ, ਨੋ ਮੋਰ ਛੜਾ।
ਫਿਰ ਖਾ ਕੇ ਪਛਤਾਓ।
ਮੈਂ ਬਲੌਗਿੰਗ ਤੇ ਹਾਂ।
ਭਾਜੀ, ਭਾਜੀ ਜੀ ਆਪਣੇ
ਭਾਜੀ, ਇਕੱਲੇ ਆ ਗਏ ਹੋ? ਪ੍ਰਿਅੰਕਾ ਕਿੱਥੇ ਹੈ? ਲੈ ਕੇ ਆਓ ਭਾਜੀ, ਜਲਦੀ ਜਾਓ। ਏਦਾਂ ਨਹੀਂ ਛੱਡਣਾ, ਪਹਿਲੇ ਦਿਨ ਹੀ ਛੱਡਣਾ ਨਹੀਂ ਆਪਾਂ। ਲੈ ਕੇ ਆਓ, ਲੈ ਕੇ ਆਓ ਭਾਜੀ, ਲੈ ਕੇ ਆਓ। ਲੋ ਜੀ, ਡਿਨਰ ਸਟਾਰਟ ਹੋ ਚੁੱਕਾ ਹੈ। ਆਪਾਂ ਸਾਰਿਆਂ ਨੇ ਕੀਤਾ ਜੀ ਡਿਨਰ, ਫੁੱਲ ਇੰਜੋਏ ਕੀਤਾ ਡਿਨਰ, ਮਜ਼ਾ ਆ ਗਿਆ ਡਿਨਰ ਕਰਕੇ। ਫਿਰ ਆਪਾਂ ਖਾਧੀ ਜੀ ਆਈਸਕ੍ਰੀਮ। ਓਏ ਹੋਏ ਹੋਏ, ਨਜ਼ਾਰੇਦਾਰ ਆਈਸਕ੍ਰੀਮ ਸੀ। ਠੰਡ ਦੇ ਵਿੱਚ ਮਜ਼ਾ ਆ ਗਿਆ ਆਈਸਕ੍ਰੀਮ ਖਵਾਉਣ ਦਾ ਤੇ ਖਾਣ ਦਾ ਵੀ।
ਸਲੋਲੀ ਸਲੋਲੀ।
ਤੇ ਮੈਂ ਜਾਣ ਕੇ ਦੋ ਦੋ ਟੇਕ ਲਿੱਤੇ ਇਹਨਾਂ ਦੇ ਕਿ ਦੋ ਦੋ ਵਾਰੀ ਖਵਾ ਦੇਣ ਇੱਕ ਦੂਜੇ ਨੂੰ ਆਈਸਕ੍ਰੀਮ।
ਦੁਬਾਰਾ।
ਫਿਰ ਆਪਾਂ ਪ੍ਰਿਅੰਕਾ ਨੇ ਖਵਾਈ ਆਈਸਕ੍ਰੀਮ ਗੋਰੀ ਨੂੰ, ਗੱਲ ਨਹੀਂ ਬਣੀ, ਮਜ਼ਾ ਨਹੀਂ ਆਇਆ। ਫਿਰ ਮੈਂ ਦੁਬਾਰਾ ਵੀਡੀਓ ਬਣਾਈ, ਦੁਬਾਰਾ ਖਵਾਓ ਓਏ। ਇੰਜੋਏ ਕਰੋ ਪਲ ਨੂੰ, ਇਹੀ ਪਲ ਰਹਿਣੇ ਆ ਜ਼ਿੰਦਗੀ ਲਈ ਯਾਦ ਆਪਾਂ ਨੂੰ।
ਬਣਦਾ, ਆਪਾਂ ਆਪ ਕਹਿੰਦੇ ਬਣਦਾ। ਕਰਨਾ ਕਰਨਾ ਕਿਉਂ ਨਹੀਂ? ਹੁਣ ਤਾਂ ਜਠਾਣੀ ਬਣਿਆ ਤਾਂ।
ਜੱਟ ਟਿੰਕਾ, ਜੱਟ ਟਿੰਕਾ। ਕਿਹਦੇ ਹੋਏ ਨੇ?
ਭਾਈ ਜਾਣਾ ਕਿ ਚਲੀਏ ਫਿਰ?
ਹਾਂਜੀ।
ਚਲੀਏ, ਲੈ ਕੇ ਜਾਣਾ?
ਨਹੀਂ, ਗੱਜ ਵੱਜ ਗਏ।
ਗੱਜ ਵੱਜ ਗਏ, ਠੀਕ ਹੈ। ਲੋ ਜੀ, ROKA CERMONY ਹੋ ਚੁੱਕੀ ਹੈ ਪੂਰੀ ਤੇ ਹੁਣ ਆਪਾਂ ਕਰ ਰਹੇ ਹਾਂ ਸੀ ਆਫ ਕਰ ਰਹੇ ਹਾਂ, ਸਾਰਿਆਂ ਨੂੰ ਬਾਏ ਬਾਏ ਕਰ ਰਹੇ ਹਾਂ ਜੀ। ਸਾਰੇ ਪਰਿਵਾਰ ਨੂੰ ਮਿਲ ਕੇ ਆਪਾਂ ਹੁਣ ਚੱਲੇ ਆ ਵਾਪਸੀ ਨੂੰ। ਦੁਬਾਰਾ ਮੰਗ, ਦੁਬਾਰਾ ਮੰਗ। ਇਹ ਸਾਡੇ ਡੱਬੇ ਦੋ।
ਅੱਛਾ, ਪਹਿਲਾਂ ਨਾਨੂ ਕੋਲ ਮੰਗ ਦੋ ਡੱਬੇ। ਸਾਡੇ ਡੱਬੇ ਦੋ।
ਲੈ ਲੈ।
ਓਏ ਮਾਂ।
ਲੈ ਫੜਾ ਦੇ ਮਾਂ।
ਬਾਏ ਮਮਾ, ਬਾਏ ਮਮਾ। ਹਵਾ ਚੱਲ ਪਈ।
ਮਾਮੀ ਦਾ ਕੀ ਨਾਮ ਹੈ?
ਡਾਂਸ ਕਰਾਂਗੇ ਅਸੀਂ।
ਡਾਂਸ ਕਰਾਂਗੇ।
ਕਿਹੜੇ ਗਾਣੇ ਤੇ ਡਾਂਸ ਕਰੇਗਾ?
ਮਾਮੂ ਨੂੰ ਗਾਣਾ ਸੁਣਾ ਦੇ ਫਿਰ, ਜੱਟ ਟਿੰਕਾ ਜੱਟ ਟਿੰਕਾ।
ਸੁਣਾ ਦੇ ਯਾਰ। ਹਾਏ ਹਾਏ।
ਚਲੋ ਠੀਕ ਹੈ ਜੀ, ਓਕੇ ਜੀ, ਵਧਾਈਆਂ ਜੀ।
ਠੀਕ ਹੈ ਭਾਜੀ, ਮੁਬਾਰਕਾਂ ਬਹੁਤ ਬਹੁਤ।
ਓਕੇ ਜੀ, ਮੁਬਾਰਕਾਂ ਬਹੁਤ ਬਹੁਤ।
ਵਧਾਈਆਂ ਤੈਨੂੰ ਭਾਈ।
ਵਧਾਈਆਂ ਬਈ।
ਬਹੁਤ ਵਧੀਆ, ਵਧੀਆ। ਅੱਜ ਜ਼ਿੰਮੇਵਾਰ ਬੰਦਾ ਬਣ।
ਡਾਇਲੌਗ ਤਾਂ ਮਾਰ ਦੇ ਉਹਦਾ ਪੁੰਨ ਕੀਤੇ।
ਕਹਿੰਦੇ ਫਿਰ ਹੁਣ ਜੱਟ ਟਿੰਕਾ।
ਕਹਿੰਦੇ ਮੈਨੂੰ ਮਿਲ ਗਈ ਪ੍ਰਿਅੰਕਾ।
ਟਾਈਟਲ ਇਹੀ ਪਾਣਾ। ਹਾਂ, ਵਲੌਗ ਦਾ ਟਾਈਟਲ ਇਹੀ ਹੋਣਾ ਹੈ, ਜੱਟ ਟਿੰਕਾ ਤਿਨਕਾ ਮਿਲ ਗਈ ਪ੍ਰਿਅੰਕਾ। ਉਧਰ ਉਧਰ ਆੜੀ ਕੇ ਸਾਥ।
ਹੈਲੋ।
ਆੜੀ ਕੇ ਸਾਥ ਵੀ।
ਹਾਏ ਹਾਏ।
ਬਾਈ ਗੋਰੀ। ਮਾਮੂ ਕੇ ਸਾਥ ਵੀ, ਮਾਮੂ ਕੇ ਸਾਥ।
ਓਏ ਨਹੀਂ ਨਹੀਂ ਕਿ ਦੁਬਾਰਾ ਆ ਵੇ।
Only gents.
ਇਹਨੂੰ ਲੇਡੀਜ਼ ਨਹੀਂ ਪਸੰਦ।
ਕਿੱਦਾਂ ਬੋਲਦਾ ਕਾਕੇ?
ਜੱਟਿੰਕਾ ਜੱਟਿੰਕਾ।
ਆਏ ਹਾਏ ਨੀ ਪ੍ਰਿਅੰਕਾ।
ਮੈਂ ਨਹੀਂ ਬੋਲਣਾ ਤਾਂ ਗੰਦੀ ਬਾਤ ਹੈ।
ਓ ਮਾਈ ਗੋਡ।
ਇਹਦਾ ਐਸੇ ਨਹੀਂ ਬੋਲਣਾ, ਗੰਦੀ ਬਾਤ ਹੈ। ਅੱਛਾ, ਚਲੋ ਜੀ।
ਵੀ ਨਹੀਂ ਬੋਲਣਾ ਚਾਹਤੇ।
ਲੋ ਜੀ, ਫਾਈਨਲੀ ਅਸੀਂ ਪਹੁੰਚ ਚੁੱਕੇ ਆ ਘਰ। ਮਾਮੂ ਦਾ ਰੋਕਾ ਕਰਕੇ ਆ ਗਏ ਆ। ਆ ਪੀਨਾਂ ਲੈ ਲਈਆਂ, ਸਾਰੇ ਜੂੜੇ ਖੋਲਤੇ ਆਪਾਂ। ਆ ਚੁੱਕੇ ਆ ਜੀ ਘਰ ਮਾਮੂ ਦਾ ਰੋਕਾ ਕਰਕੇ। ਚਲੋ ਜੀ, ਚੰਗਾ ਫਿਰ ਮਿਲਦੇ ਆ ਅਗਲੀ ਵਾਰੀ।